ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਚਮਚੇਰ ਸਿੰਘ ਦੁੱਲੋਂ ਨੇ ਇੱਕ ਵਾਰ ਫਿਰ ਆਪਣੇ ਲੈਟਰ ਦੇ ਨਾਲ ਕਾਂਗਰਸ ਦੇ ਵਿੱਚ ਹਲਚਲ ਮਚਾ ਦਿੱਤੀ ਹੈ ਦੁੱਲੋਂ ਨੇ ਪਾਰਟੀ ਹਾਈ ਕਮਾਂਡ ਨੂੰ ਪੱਤਰ ਲਿਖ ਕੇ ਪੰਜਾਬ ਦੇ ਵਿੱਚ ਟਿਕਟਾਂ ਦੀ ਵੰਡ ਤੇ ਸਵਾਲ ਉਠਾਏ ਗਏ ਹਨ ਉਹਨਾਂ ਨੇ ਦੂਜੀ ਪਾਰਟੀਆਂ ਦੇ ਵਿੱਚ ਆਏ ਆਗੂਆਂ ਦੇ ਭਰੋਸਾ ਤਵੋਂ ਤੇ ਅਤਰਾਏ ਵੀ ਜਤਾਇਆ ਗਿਆ ਹੈ ਅਤੇ ਟਕਸਾਲੀ ਕਾਂਗਰਸੀਆਂ ਨੂੰ ਨਾજર ਅੰਦਾਜ਼ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਦੋਲੋ ਨੇ ਸਾਫ ਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਚੋਣ ਲੜਾਉਣ ਤੇ ਸਵਾਲ ਚੁਕੇ ਗਏ ਹਨ। ਫਤੇਗੜ ਸਾਹਿਬ ਤੋਂ ਮੌਜੂਦਾ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਅਤੇ ਹੋਰ ਆਗੂਆ ਵੀ ਟੋਲੇ ਦੇ ਨਿਸ਼ਾਨੇ ਤੇ ਰਹੇ ਅਤੇ ਉਹਨਾਂ ਪੰਜਾਬ ਕਾਂਗਰਸ ਤੇ ਹਮਲਾ ਕਰਦੇ ਹੋਏ ਪੰਜਾਬ ਦੇ ਵਿੱਚ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ ਗੁੱਪਤ ਸਮਝੌਤਾ ਹੋਇਆ ਹੈ। ਤਾਂ ਹੀ ਤਾਂ ਕਈ ਲੋਕ ਸਭਾ ਹਲਕਾ ਦੇ ਵਿੱਚ ਮਾੜੇ ਕੈਂਡੀਡੇਟ ਦਿੱਤੇ ਜਾ ਰਹੇ ਹਨ ਲੈਟਰ ਹਾਈ ਕਮਾਂਡ ਨੂੰ ਲਿਖਿਆ ਸੀ ਕਿ ਜਿਹੜੇ ਟਰੈਡੀਸ਼ਨਲ ਕਾਂਗਰਸਮੈਨ ਨੇ ਜੀਣ ਨੇ ਇਹ ਮਨ ਮਿਲਿਟਰੀ ਦਾ ਸੀਦਾ ਜ਼ਮਾਨਾ ਵੀ ਦੇਖਿਆ ਐ ਕਾਲਾ ਦੌਰ ਵੀ ਦੇਖਿਆ ਭਜੀ ਕਾਂਗਰਸ ਸਟੈਜੀ ਕਲਾ ਜੀ ਜਿਨ੍ਹਾਂ ਨੇ ਦੇਖੀ ਜਦੋਂ ਕਾਂਗਰਸ ਦਾ ਕੋਈ ਛੱਡਾ ਨਹੀਂ ਚੱਕਣ ਨੂੰ ਤਿਆਰ ਸੀ ਬਰੂਸਟਾਰ ਆਪਰੇਸ਼ਨ ਤੋਂ ਬਾਅਦ ਜਦੋਂ ਪੰਜਾਬ ਦੇ ਬੱਚੇ 26000 ਲੋਕਾਂ ਦੇ ਕਤਲ ਹੋਏ ਉਸ ਸਮੇਂ ਕਾਂਗਰਸ ਦੇ ਲੀਡਰਾਂ ਨੇ ਕੁਰਬਾਨੀਆਂ ਵੀ ਦਿੱਤੀਆਂ ਕਾਂਗਰਸ ਦੇ 1600 ਤੇ ਕਰੀਬ ਲੀਡਰ ਮਾਰੇ ਗਏ ਅੱਜ ਉਹ ਜਿਹੜੇ ਟ੍ਰੈਡੀਸ਼ਨਲ ਪਰਿਵਾਰ ਨਹੀਂ ਇਹ ਲੇਕਿ ਕਾਂਗਰਸ ਜਿਨ੍ਹਾਂ ਦੇ ਜਿਨ੍ਹਾਂ ਨੇ ਖੜੀ ਕੀਤੀ ਜਿਨ੍ਹਾਂ ਨੇ ਦੁਆਰਾ ਰਵਾਇਤ ਕੀਤੀ ਕਾਂਗਰਸ ਉਹ ਪਰਿਵਾਰਾਂ ਨੂੰ ਅਨਗੋਲਿਆ ਕੀਤਾ ਜਾ ਰਿਹਾ ਹੈ। ਔਰ ਉਹ ਲੋਕ ਜਿਹੜੇ ਕਾਫੀ ਉਹ ਲੋਕ ਆ ਇੰਟਰ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਜਮਾਨੇ ਤੋਂ ਜਿਹੜੇ ਕਿਸੇ ਟਾਈਮ ਪੰਜਾਬ ਚ ਮਿਲਟੈਂਸੀ ਦੀ ਸਪੋਰਟ ਕਰਦੇ تھے ਖਾਲਿਸਤਾਨ ਦੀ ਡਿਮਾਂਡ ਕਰਦੇ ਦੇ ਕਾਲਰ ਸਥਾਨ ਦੇ ਨਾਮ ਤੇ ਉੱਤੇ ਚੋਣਾ ਲੜਦੇ ਰਹੇ ਉਹ ਕਾਂਗਰਸ ਐਂਟਰ ਕਰਕੇ ਕਾਂਗਰਸ ਦੇ ਵਿੱਚ ਉਹਨਾਂ ਨੇ ਕਾਂਗ ਦਾ ਐਟਮੋਸਫੀਅਰ ਖਰਾਬ ਕਰਤਾ ਉਸ ਟਾਈਮਿੰਗ ਮੈਂ ਵਿਰੋਧ ਕਰਦਾ ਰਿਹਾ ਐਸੀ ਗੱਲ ਨਹੀਂ ਹੈ ਰਿਪੀਟਡਲੀ 14 ਤੋਂ ਮੈਂ ਆਪਣੇ ਬਾਈਟ ਰਾਈਟਿੰਗ ਪਰਸਨਲ ਲੇਬਲ ਤੇ ਕਹਿੰਦਾ ਰਿਹਾ ਉਹਨਾਂ ਚੀਜ਼ਾਂ ਤੇ ਮੈਂ ਕਹਿ ਸਕਦਾ ਕਿ ਜੀ ਐ ਸਾਡੀ ਲੀਡਰਸ਼ਿਪ ਇਸ ਗੱਲ ਤੇ ਕੋਈ ਗੌਰ ਕਰਦੀ ਤਾਂ ਅੱਜ ਕਾਂਗਰਸ ਨੂੰ ਪੰਜਾਬ 'ਚ ਦਿੱਨੀ ਦੇਖਣੇ ਪੈਦੇ। ਪਿਛਲੀ ਸਰਕਾਰ ਦੇ ਵਿੱਚ ਵੀ ਮੈਂ بڑے ਇਸ਼ੂ ਚੱਕੇ। ਖਾਸ ਕਰਕੇ ਮジョਰਿਟੀ ਜਿਹੜੇ ਗਰੀਬ ਐ, ਐਸਸੀ, ਆਓ, ਬੀਸੀ, ਗਰੀਬ ਜੱਟ ਜਿਹੜਾ ਨੌਨ ਜਿਹੜਾ ਜ਼ਮੀਨ ਲੈਸ ਐ। ਅਜੀ ਦਿਹਾੜੀ ਦੇ ਉੱਤੇ ਕਰਦੇ ਨੇ ਜੱਟ ਵੀ ਅੱਜਕੱਲ ਸ਼ਰੂ ਕਾਸ਼ਟਾਂ ਵਰ ਗਈਆਂ। ਜਮੀਨ ਵਾਲੇ ਵੀ ਘਟੇ ਆ ਬਹੁਤ ਥੋੜੇ ਹੀ ਰਹਿ ਗਏ ਪਰ ਇਹਨਾਂ ਦੇ issues ਵੀ ਚੱਕਦੇ ਰਹੇ ਆ ਪਰ ਜਿਹੜਾ ਪਿਛਲੀ ਸਰਕਾਰ ਸੀ ਤੁਹਾਨੂੰ ਵੀ ਮੀਡੀਆ ਵੀ ਤੁਹਾਨੂੰ ਮੈਂ ਇੰਟਰਵਿਊ ਆ ਬਹੁਤ ਦਿੰਦਾ ਰਹੇ ਹਨ MP MLA ਦੀਆਂ ਮੀਟਿੰਗਾਂ ਚ ਵੀ ਸਾਰੇ MP MLA ਸਕਾਲਰਸ਼ਿਪ ਦਾ issue ਹੋਇਆ ਗੈਰ ਕਾਨੂੰਨੀ ਸ਼ਰਾਬ ਦੀਆਂ ਪਕੀਆਂ ਹੈ ਜੀ ਡਰਗ ਵੇਕਦਾ ਰਿਹਾ ਨਸ਼ੇ ਵੇਕਦੇ ਰੇ ਮਾਈਂ ਦਾ ਕੰਮਕਾਜ ਚੱਲਦਾ ਰਿਹਾ ਗਾਇਰ ਕਾਨੂੰਨੀ ਜ਼ਮੀਨਾਂ ਦੇ ਕਬਜ਼ੇ ਚਾਣੀ ਕਈ ਤਰ੍ਹਾਂ ਦਾ ਮਾਫੀਆ ਪੰਜਾਬ ਚ ਪਿਛਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਪ੍ਰਸਤੀ ਚ ਚੱਲਦਾ ਰਿਹਾ ਉਦੋਂ ਮੈਂ ਹਰ ਮੀਟਿੰਗ ਚ ਚਾਹੇ ਐਮਐਲਏ ਐਮਪੀ ਦੀ ਮੀਟਿੰਗ ਹੈ ਇੱਥੇ ਵੀ ਰੇਜ਼ ਕੀਤਾ ਰਾਜ ਸਭਾ ਚ ਵੀ ਕਰਦਾ ਰਿਹਾ ਹਾਈ ਕਮਾਂਡ ਨੂੰ ਵੀ ਦੱਸਦਾ ਰਿਹਾ ਪਰ ਅਫਸੋਸ ਉਦੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟੀ ਉਸ ਸਮੇਂ ਦੇ ਹੁਣ ਜਿਹੜੇ ਮਜੂਤਾ ਹੈਗੇ ਵੀ ਔਰ ਜਿਹੜੀ ਐਕਸ ਮਨਿਸਟਰ ਐਮ ਐਲ ਏ ਖਾਸ ਤੌਰ ਤੇ ਸਾਡੇ ਬਰਕ ਦੇ ਕੋਈ ਨਹੀਂ ਕਿਸੇ ਵੀ ਇਸ਼ੂ ਦਾ ਚਾਹੇ ਉਹ ਮੰਤਰੀ ਤੇ ਚਾਹੇ ਉਹ ਐਮ ਪੀ ਤੇ ਸਿਕੋਰਸ਼ਿਪੀ ਇਸ਼ੂ ਤੇ ਨੀ ਕੋਈ ਬੋਲਦੇ ਆ ਕੋਈ ਇਹ ਗੈਰ ਕਾਨੂੰਨੀ ਸ਼ਰਾਬ ਦੀਆਂ ਪਟੋਲ ਫੈਕਟਰੀਆਂ ਚੱਲਣ ਨਾਲ ਜਿਹੜੇ ਲੋਕ ਮਾਰੇ ਗਏ 114 ਮਰੇ 340 ਦੇ ਕਰੀਬ ਹਸਪਟਲਾਈਜ਼ ਹੋਏ ਕਿੱਡਨੀਆਂ ਫੇਰ ਹੋਈਆਂ ਖਾਂ ਗਈਆਂ ਇਹ ਇਸ਼ੂ ਤੇ ਜੀ ਅਸੀਂ ਆ ਦੇਸ਼ੀ ਜ਼ਮੀਨਾਂ ਦੇ ਪੰਜ ਮਰਲੇ ਦੇ ਪਲਾਟ ਹੈ ਜੀ ਆ ਨੌਕਰੀਆਂ ਦਾ ਸਵਾਲ ਸੀ ਇਹ ਕੋਈ ਪਿਛਲੇ 50 ਸਾਲਾਂ ਚ ਨੌਕਰੀ ਨਹੀਂ ਦਿੱਤੀ ਨਹੀਂ ਗਈ ਸਾਡੀ ਕੈਪਟਨ ਸਰਕਾਰ ਚ ਇਵਨ ਕੰਟਰੋਲਰ ਤੇ ਠੇਕੇਦਾਰੀ ਸਿਸਟਮ ਸੀਮ ਉਹਦੇ ਉੱਤੇ ਅਸੀਂ ਵਿਰੋਧ ਕੀਤਾ ਪਰ ਅਫਸੋਸ ਹੈ ਕਿ ਸਾਡੇ ਜਿਹੜੇ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਚੌਥੀ ਬੰਦੇ ਅਸੀਂ ਦੂਿਆਂ ਨੂੰ ਵੀ ਦੋਸ਼ ਦੰਮ ਦਿੰਨੇ ਹੈ ਪਰ ਜਿਹੜੇ ਰਿਜ਼ਰਵੇਸ਼ਨ ਦੇ ਤੌਰ ਤੇ ਜਿੱਤ ਕੇ ਐਮ ਐਲ ਏ ਐਨਟੀ ਬਣਦੇ ਨਹੀਂ ਉਹ ਗਰੀਬਾਂ ਦੇ ਸਿਰਫ ਸਰਟੀਫਿਕੇਟ ਐਮ ਐਲ ਏ ਐਮ ਪੀ ਦੀ ਸਰਟੀਫਿਕੇਟ ਦੀ ਜਰੂਰਤ ਹੈ ਬਾਕੀ ਮੈਂ ਸਮਝਦਾ ਉਹਨਾਂ ਨੇ ਆਪਣੀ ਟਿਨਿਓਰ ਦੇ ਵਿੱਚ ਕੋਈ ਇਸ਼ੂ ਚੱਕੇ ਨਹੀਂ ਇਹ ਸਮਾਜ ਦੇ ਨਾਲ ਧੋਖਾ ਕੀਤਾ ਡਾਕਟਰ 바ਵਾ ਸਾਹਿਬ ਅੰਬੇਦਕਰ ਨਾਲ ਵੀ ਉਹ ਧੋਖਾ ਕਰਦੇ ਰਹੇ ਔਰ ਜਿੱਥੋਂ ਤੱਕ ਮੈਂ ਲੈਟਰ ਦੀ ਗੱਲ ਕੀਤੀ ਹੈ ਕਿ ਇਹਨਾਂ ਨੇ 12 ਟਿਕਟਾਂ ਇਸ ਟਾਈਮ ਅਨਾਉਂਸ ਕੀਤੀਆਂ ਨੇ ਕੈਂਡੀਡੇਟਸ ਅਨਾਉਂਸ ਕੀਤੇ ਨੇ 12 ਚੋਂ ਮੈਂ ਕਹਿ ਸਕਦਾ ਕਿ ਸੱਤ ਤਹੇ ਜੀ ਬੰਦੇ ਨਹੀਂ ਜਿਹੜਾ ਨਹੀਂ ਪਾਰਟੀਆਂ ਬਦਲੀਆਂ ਕਈ-ਕਈ ਵਾਰੀ ਬਦਲ ਕੇ ਆਏ ਕਾਂਗਰਸ ਚ ਚਲੇ ਗਏ ਆ ਵੀ ਤੇ ਦੇ ਕੇ ਕਹਿ ਸਿਰਫ ਪੰਜ ਚਾਰ ਪੰਜ ਬੰਦੇ ਨੇ ਜਿਹੜੇ ਕੀ ਟ੍ਰੈਡੀਸ਼ਨ ਫੈਮਿਲੀਆਂ ਤੋਂ ਆਏ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਬਲੱਡ ਚ ਕਾਂਗਰਸ ਹੈ ਸੱਤ ਇਹ ਜੇ ਬੰਦੇ ਨੇ ਜਿਨ੍ਹਾਂ ਦਾ ਛੋਕ ਕਰ ਦੂਸਰੀਆਂ ਪਾਰਟੀਆਂ ਚ ਬਦਲ ਬਦਲ ਕੇ ਆਪ ਨੂੰ ਅਪੋਰਚਨਿਸਟ ਕਾਇਦੋ ਉਹਨਾਂ ਨੂੰ ਔਰ ਉਹ ਲੋਕ ਨੇ ਜਿਹੜਾ ਨਹੀਂ ਆ ਕੇ ਇਹ ਉਹਨਾਂ ਨੂੰ ਟਿਕਟਾਂ ਦਿੱਤੀਆਂ ਨਹੀਂ ਇਹ ਮਾਨਕੀ ਕੀਤੀ ਹੈ ਲੈਟ ਪਾਰਟੀ ਨਹੀਂ ਮੈਂ ਇਹ ਕੀਤਾ ਵੀ ਜਿਹੜੇ ਜਦੋਂ ਤੁਹਾਡੇ ਕੋਲ ਦੇਖੋ ਜਿੱਤ ਹਰ ਕਰਮਾਂ ਦੀ ਕੋਈ ਗਰੰਟੀ ਲੈ ਕੇ ਦੀ ਆਏ ਵੀ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਿਤਨੇ ਆ ਕਿਸੇ ਨੂੰ ਇਗਨੋਰ ਕਰ ਦੇਣਾ ਜਿਹੜਾ ਪੁਰਾਣਾ ਕਾਂਗਰਸੀ ਹੈ ਜਿਹੜੇ ਲੋਅਰ ਰਹੇ ਨੇ ਉਹਨਾਂ ਦਾ ਕਸੂਰ ਇਹੀ ਹੈ ਵੀ ਉਹ ਕਾਂਗਰਸ ਉਹਦੇ ਰੁੱਦਰ ਨਹੀਂ ਹੋਏ ਪਾਪੂਰ ਹੈ ਸਰਵੇ ਵੀ ਉਹਨਾਂ ਦੇ ਹੱਥ ਚ ਹੈ ਸਰਵੇ ਵੀ ਫਰਾਡੂ ਲੈਟ ਹੈ ਹੁਣ ਕਈ ਟਿਕਟਾਂ ਕਈ ਵਾਰੀ ਕਹਿ ਦਿੰਦੇ ਜੀ ਹਲਕਾ ਇੰਚਾਰਜ ਖਿਲਾਫ ਤੇ ਜੇ ਕਈ ਜਗ੍ਹਾ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਹਲਕਾ ਇੰਚਾਰਜ ਵਿਰੋਧ ਕਰਦੇ ਨੇ ਉਥੇ ਦੂ ਦੇਤੀਆਂ ਫਿਰ ਇਹ ਪਿੱਕਣ ਚੂਜ਼ ਕੀਤੀ ਐ ਔਰ ਉਹ ਅਰਬਾਪਤੀ ਲੋਕ ਨੇ ਜੀ ਜਿਹੜੇ ਕੁਝ ਬੰਦੇ ਹੈਗੇ ਨੇ ਐ ਜੀ ਕਹਿ ਸਕਦੇ ਆ ਪਰ ਜਦੋਂ ਤੁਸੀਂ ਟਿਕਟਾਂ ਬੰਦੇ ਦੀ ਲਾਈਕਿੰਗ ਤੇ ਦੇਖਣੀ ਐ ਤੁਸੀਂ ਫਿਰ ਪਾਰਟੀ 측ੇ ਮੇ ਖੜੂ ਚੈਨਲ ਤੇ ਮੇ ਕਰੂਗੀ ਜਦੋਂ ਅਸੀਂ ਵਰਕਰ ਨੂੰ ਇਗਨੋਰ ਕਰਾਂਗੇ ਜਿਹੜੇ ਤੁਹਾਡੇ 50 50 60 8 ਸਾਲ ਜਿਨ੍ਹਾਂ ਨੇ ਸਾਡੇ ਸਮੇਂ ਚ ਸਾਥ ਦਿੱਤਾ ਉਹ ਜਿੱਤ ਜਿੱਤ ਹਾਰ ਕਰਮਾਂ ਦੀ ਗੱਲ ਹੈ ਪਰ ਉਹ ਪਪੂਲਰ ਨਹੀਂ ਲੋਕ ਉਹਨਾਂ ਨੂੰ ਚਾਹੁੰਦੇ ਨੇ ਲੋਕ ਪਿਆਰ ਕਰਦੇ ਐਹੇ ਜੇ ਜਾਂ ਤੁਹਾਨੂੰ ਕੋ ਅਵੇਲੇਬਲ ਨਹੀਂ ਸੀਨੀਅਰ ਲੀਡਰ ਹੈਗੇ ਨਹੀਂ ਇੱਕ ਪਾਸੇ ਤੁਸੀਂ ਪਹਿਲਾਂ ਗੱਲ ਚਲਾਈ ਕਿ ਅਸੀਂ ਸੀਨੀਅਰ ਲੀਡਰ ਲੜਾਉਣੀ ਆ ਜਦੋਂ ਰਾਪ ਕਾਂਗਰਸ ਦਾ ਪ੍ਰਧਾਨ ਲੜਾਤਾ ਸੁਖੀ ਰੰਧਾਵਾ ਜੀ ਲੜਾਤੇ ਹੈ ਜੀ ਟਕਸਾਲੀ ਨੇ ਟ੍ਰੈਡੀਸ਼ਨਲ ਕਾਂਗਰਸਮੈਨ ਹੈ ਇਸੇ ਕੋਈ ਸ਼ੱਕ ਨਹੀਂ ਹੈ ਉਹ ਲੜ아요 ਨੇ ਫਿਰ ਬਾਕੀ ਸੀਨੀਅਰ ਫਿਰ ਤੁਸੀਂ ਵੀ ਆ ਡਾਕੂ ਜਿਹੜੇ ਲਲਵਾ ਜ਼ਰੂਰ ਲਿਆਉਂਦੇ ਨੇ ਕਿਉਂ ਲਿਆਉਂਦੇ ਨਹੀਂ ਮੈਨੂੰ ਡਾਊਟ ਵੀ ਪੈਂਦਾ ਹੈ ਕਿ ਜਿਹੜੇ ਆ ਕਈ ਸਿੱਖਾਤੇ ਮਾਰੇ ਕੈਂਡੀਡੇਟ ਦਿੱਤੇ ਨੇ ਇਹ ਜਿਹੜਾ ਸੀਕਰਟ ਹੈ ਵੈਸੇ ਨਹੀਂ ਐਲਾਈਅੰਸ ਹੋਇਆ ਪੰਜਾਬ ਇਹ ਜਿਹੜਾ ਸੀਕਰਟ ਐਲਾਈਅੰਸ ਤਾਂ ਨਹੀਂ ਕਿਤੇ ਬਿੱਗ ਬਾਪੂ ਜਾਣ ਕੇ ਖੜੇ ਇਹ ਜੀ ਕਰ ਦੋ ਵੀ ਉਹ ਦੂਸਰੀ ਪਾਰਟੀ ਨੂੰ ਫਾਇਦਾ ਹੋ ਜੇ ਇਹ ਵੀ ਹੋ ਸਕਦਾ ਤੁਹਾਡੀ ਆਪਣੀ ਫਤਿਹਗੜ ਸਾਹਿਬ ਸੀਟ ਹੈ ਤੁਸੀਂ ਰਿਫੈਸ਼ ਵੀ ਆ ਤੇ ਕਰਮਖੰਡੀ ਵੀ ਆ ਇੱਥੇ ਕੀ ਲੱਗਦਾ ਤੁਹਾਨੂੰ ਕਿ ਸਰਵੇ ਦਾ ਆਲਟ ਸੀਗਾ ਜੀ ਧੱਕੋ ਗੱਲ ਇਹ ਨਹੀਂ ਹੈ ਗੱਲ ਮੇਰਾ ਸਵਾਲ ਨਹੀਂ ਹੈ ਅਸੀਂ ਤਾਂ ਜਾਣ ਤਸ ਹੈਲੀ ਤੇ ਰੱਖ ਕੇ ਕਾਂਗਰਸ ਨਾ ਖੜੇ ਰਹੇ ਤੁਹਾਨੂੰ ਪਤਾ ਹੋਣਾ ਚਾਹੀਦਾ ਪਹਿਲੀ ਵਈਂ ਡੰਕ ਕੇ ਗਈ ਆ 1985 ਨੂੰ 1 ਮਈ ਨੂੰ ਕਾਂਗਰਸ ਦੇ ਦਫ਼ਤਰ 'ਚ ਜਿਹੜਾ ਮੇਰਾ ਦਫ਼ਤਰ ਸੀ ਉਥੇ ਮਿਲੀਟੈਂਟ ਨੇ ਅਟੈਕ ਕੀਤਾ ਚਾਰ ਬੰਦੇ ਮਰੇ ਫਟੜੋਈ ਸੀ ਦੀਸ ਇੱਕ ਬੰਦਾ ਮਰਿਆ ਕੁਝ ਜ਼ਖਮੀ ਹੋਏ ਮੈਂ ਬਚ ਗਿਆ ਤਿੰਨ ਅਟੈਂਪਟ 'ਚ ਮੈਂ ਬਚ ਗਿਆ ਇਹ ਜਿਹੇ ਮੇਰੇ ਵਰਗੇ ਬਹੁਤ ਸਾਰੇ ਪਰ ਉਹ ਜਿਹੜੇ ਹੁਣ ਕੇਪੀ ਸਾਹਿਬ ਲਾ ਲੋ ਕੇਪੀ ਸਾਹਿਬ ਦਾ ਫਾਦਰ ਅਤਵਾਦੀਆਂ ਨੇ ਮਾਰਿਆ ਜਲੰਧਰ ਦੇ ਵਿੱਚ ਚਲੋਚਨ ਸਿੰਘ ਸੂਢ ਦਰਸ਼ਨ ਸਿੰਘ ਕੇਪੀ ਉਹਦਾ ਫਾਦਰ ਸੀ ਚਲੋਚਨ ਜਿਹੜਾ ਬੰਗਿਆ ਤੋਂ ਲੜਦਾ ਇਹ ਉਹਦੇ ਪਿਤਾ ਜੀ ਚੌਧਰੀ ਜਗਤਰਾਮ ਉਹ ਵੀ ਅਤਵਾਦ ਫਗਵਾੜੇ ਚ ਮਾਰੇ ਆ ਗਏ ਹਜੇ ਬਹੁਤ ਐ ਪੈਰਾਰਾਮ ਧਰਨੋ ਵਾਲੀ ਮਾਰੇ ਗਏ ਹਸ਼ਿਆਰਪੁਰ ਦੇ ਵਿੱਚ ਚਲੇ ਜਾਓ ਚੌਧਰੀ ਸੁੰਦਰ ਸਿੰਘ ਦਾ ਪਰਿਵਾਰ ਹੈ ਇਹ ਜਿਹੜਾ ਕਰਮਜੀਤ ਕੌਰ ਜਲੰਧਰ ਜਿਹੜੀ ਪਿੱਛੇ ਇਲੈਕਸ਼ਨ ਲੜੀ ਤੀ ਚੌਧਰੀ ਸੰਤੋਖ ਸਿੰਘ ਦੀ ਵਾਈਫ ਜਿਹੜਾ ਯਾਤਰਾ ਦਾ ਕਾਂਗਰਸ ਦੀ ਯਾਤਰਾ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਜਿਹਨੂੰ ਅਟੈਕ ਹੋਇਆ ਮਾਰਿਆ ਗਿਆ ਚਾਹਤਤਾ ਉਹਨੂੰ ਸੀ ਕਾਂਗਰਸ ਨੂੰ ਸ਼ਹੀਦ ਦਾ ਦਰਜਾ ਦਿੰਦੀ ਪਾਰਟੀ ਲਈ ਇਸ ਪਾਰਟੀ ਦੇ ਸੰਘਰਸ਼ 'ਚ ਉਹ ਮਰਿਆ ਨਾ ਉਹਨੂੰ ਆਵਾੜਾ ਹੈ ਜੇ ਦੇ ਤੱਕ ਉਹ ਅਧਿਕਾਰ ਵਾਲੀ ਨੂੰ ਟਿਕਟ ਤੱਕ ਮਨੀ ਦਿੱਤਾ ਕਿਉਂ ਬਈ ਏ ਇਧਰ ਉਹ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦੰਦੇ ਜੇ ਐਨਹੀਂ ਤੁਹਾਡਾ ਬਹੁਤਾ ਅ ਨਿਰੇ ਦਾ ਇਸ ਮਾਨਦਨੇ ਹੈ ਉਹ ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਹੋਇਆ ਹੈ ਇਹਸ ਕਰਕੇ ਕਾਂਗਰਸ ਜਿਹੜੇ ਟ੍ਰੈਡੀਸ਼ਨਲ ਕਿਸ਼ਾਦ ਦੇ ਤਹਿਤ ਜਿਹੜੇ ਟ੍ਰੈਡੀਸ਼ਨਲ ਕਾਂਗਰਸ ਫੈਮਲੀ ਹੈ ਐ ਐਸਸੀ ਔਰ ਨੌਨ ਐਸਸੀ ਐਸਸੀ ਦਾ ਸਾਰੀ ਖਤਮ ਕਰਤੇ ਬਿਨਾ ਚੰਨੀ ਤੋਂ ਮੇਰਾ ਥਾ ਲੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ ਜਿਹੜੇ ਜਿਹੜੇ ਟ੍ਰੈਡੀਸ਼ਨਲ ਨੇ ਇਹ ਤਾਂ 12 ਤੇ ਜੁਆਇਨ ਕੀਤੇ ਨੇ ਕਾਂਗਰਸ ਇਹ ਲੱਗਦਾ ਕਿ ਇਹਦਾ ਨੁਕਸਾਨ ਹੁਣ ਚੱਲਣਾ ਪੈਸਾ ਦਾ ਲੋਕ ਸਭਾ ਚੋਣਾ ਚੀਂ ਇਹ ਮੈਜਰੀ ਗੱਲ ਕਰਦਾ ਕਿ ਤੁਸੀਂ ਚੰਨੀ ਨੂੰ ਦੇਣਾ ਸੀ ਤੇ ਹੋਰ ਦੇ ਦਿੰਦੇ ਜੇ ਨਹੀਂ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਐ ਇਹ ਸੀਗਾਂ ਚ ਤੁਹੀਂ ਉਹਨਾਂ ਨੂੰ ਆਇਆ ਸੀ ਐਮ ਪ੍ਰੋਜੈਕਟ ਕੀਤਾ ਦੋਨਾਂ ਸੀਟਾਂ ਜੋ ਹਾਰੇ ਕਿਉਂ ਹਾਰੇ ਵੀ ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ ਦੋਨਾਂ ਸੀਟਾਂ ਤੋਂ ਹਾਰਦਾ ਜਮਾਤਤ ਵੀ ਜਬਤ ਹੁੰਦੀ ਹੈ ਕੋ ਖਾਸੇ ਕਿ ਉਹਦੇ ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ ਬਾਕੀਆਂ ਨੂੰ ਢੀਚ ਬਣ ਨਹੀਂ ਨੀ ਦਿੰਦੇ ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ੈਡੂ ਕਾਸਟ ਲੀਡਰਸ਼ਿਪ ਹੈ ਉਹ ਖਤਮ ਕੀਤੀ ਹੈ ਪੰਜਾਬ ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ ਉਹ ਪੰਜਾਬ ਚ OBC ਲੀਡਰਸ਼ਿਪ ਵੀ ਖਤਮ ਹੈ ਪੰਜਾਬ ਤੇ SC ਲੀਡਰਸ਼ਿਪ ਵੀ ਖਤਮ ਹੈ ਇਹ ਇਹ ਮਤਾਂ ਕਹਿੰਨੇ ਇਹ ਬੈਲੈਂਸ ਬਣਾਉਣਾ ਚਾਹੀਦਾ ਸੀ ਹਾਈ ਕਮਾਂਡ ਇਹ ਸਾਰੇ ਫਿਰਕਿਆਂ ਨੂੰ ਬਰਾਬਰ ਰੱਖ ਦੇ ਐਸਸੀ ਬੀਸੀ ਪਾਪੂਲਰ ਮੈਜੋਰਟੀ ਹੈ ਹਿੰਦੂ ਜੀ ਵੀ ਮੈਜੋਰਟੀ ਹੈ ਅਜੀ ਦੱਸੋ ਕਿਹੜੀ ਹਿੰਦੂ ਸੀਟ ਕੀ ਇੱਕ ਆਬ ਸੰਗਰੂਰ ਤੋਂ ਲਿਆ ਕੇ ਬੇਜਿੰਦਰ ਸਿੰਘਲਾ ਦੇ ਤੇ ਅਜੀ ਪਟਿਆਲੇ ਤੋਂ ਡਾਕਟਰ ਸਾਹਿਬ ਬਾਹਰੋਂ ਲਿਆ ਕੇ ਗਏ ਨਹੀਂ ਦੂਸਰੀਆਂ ਪਾਰਟੀਆਂ ਤੋਂ ਆਏ ਨਹੀਂ ਹਿੰਦੂ ਲੀਡਰਸ਼ਿਪ ਕਿੱਥੇ ਆ ਵੀ ਪੰਜਾਬ ਚ ਐਸੀਆਂ ਦੀ ਤਾਂ ਐ ਵੀ ਰਿਜ਼ਰਵ ਨਹੀਂ ਸੀਟਾਂ ਕਿਸੇ ਹੋਰ ਨੂੰ ਨਹੀਂ ਉਹਦੇ ਚ ਵੀ ਜਿਹੜੇ ਜੀ ਹੋਸ਼ਿਆਰਪੁਰ ਤੋਂ ਦਿੱਤਾ ਜੀ ਨੂੰ ਉਹ 14 ਚ ਆਪ ਵੱਲੋਂ ਇਲੈਕਸ਼ਨ ਲੜੀ ਦੀ ਬੀਬੀ। ਹਾਂਜੀ। ਆਹ ਉਹਦੇ ਬਾਅਦ ਸੋਨਾ ਚ ਉਹ ਉਹ ਪਾਰਟੀ ਜੀ ਡਿਫਰੈਂਸ ਹੋਇਆ ਉਹਨੂੰ ਕੱਢਿਆ ਗਿਆ ਪਾਰਟੀ ਤੋਂ ਕਾਂਗਰਸ ਜੁਆਇਨ ਕਰਤੀ। ਕਾਂਗਰਸ ਤੋਂ ਉਹ ਐਕਟਿਵ ਨਹੀਂ ਸੀਗੀ। ਘਰ ਬੈਠੀ ਸੀ ਉਹ। ਗਰੋਵਰ ਹੈ ਉਹਦਾ ਨਾਮ। ਕੁੜੀ ਦਾ ਨਾਮ। ਅਚਾ ਉਹ ਘਰੇਲੂ ਹਾਊਸ ਵਾਈਫ ਵੈ ਪਾਰਟੀ ਚ ਕਿਹ ਕੋਈ ਉਹਨੂੰ ਟਿਕਟ ਦਿੱਤੀ ਜਿਹੜੀ ਫਰੀਦਕੋਟ ਹੈ ਇਹ ਇਹ ਅਕਾਲੀ ਦਲ ਤੋਂ ਆਈ ਹ ਬੀਬੀ ਇਹ 14 ਇਹ 17 ਦੇ ਵਿੱਚ ਜਗਰਾਉਂ ਤੋਂ ਕੋਣ ਲੜੀਤੀ ਅਕਾਲੀ ਦਲ ਤੋਂ ਅਕਾਲੀ ਦਲ ਦੇ ਟਿਕਟ ਇਹ ਹਾਰ ਗਈ ਸੀ ਹਾਰ ਕੇ ਫਿਰ ਅਮਰੀਕਾ ਚ ਗਈ ਇਹਦੇ ਤੇ ਇੰਨੇ ਪਰਪਾਲੂ ਨੇ ਇਹ ਜਾਨੀ ਬਾਈ ਦੇ ਵਿੱਚ ਇਹਦਾ ਘਰ ਵਾਲਾ ਸਹਾਰਾ ਭੁਪਿੰਦਰ ਸਿੰਘ ਸਾਹੋਕ ਨੂੰ ਨਿਹਾਲ ਸਿੰਘ ਬਾਣਾ ਤੋਂ ਟਿਕਟ ਦਿੱਤਾ ਜਿਹੜਾ ਕਿ ਪੁਲਿਸ ਦੇ ਵਿੱਚੋਂ ਡਿਸਮਿਸ ਕੀਤਾ ਹੋਇਆ ਸੀ ਕਰ ਕ੍ਰਪਸ਼ਨ ਦੇ ਕੇ ਉਹ ਬੰਦਾ ਕਿਉਂਕਿ ਉਹ ਇਹ ਵੀ ਜਿਹੜੀ ਇਹ ਸਾਹੋਕ ਇਹ ਇਸੇ ਸਾਡੇ ਪਾਰਟੀ ਦੇ ਲੀਡਰ ਦੇ ਬਹੁਤੇ ਇੱਕ ਨੇੜੇ ਤਾਂ ਹੈ ਦੇ ਸਬੰਧਨ ਵੀ ਗਏ ਉਹਦਾ ਫੈਮਿਲੀ ਬਿਟ ਵਿੱਚ ਦਿੱਤਾ ਘਰ ਵਾਲੇ ਨੂੰ ਟਿਕਟ ਦੇ ਦਿੱਤਾ ਹੁਣ ਇਹਨਾਂ ਨੂੰ ਦੇ ਦਿੱਤਾ ਰਹਿੰਦੀ ਉੱਥੇ ਹੈ ਯੂ ਐਸ اے ਤੇ ਜਦੋਂ ਇਹੋ ਜਿਹੇ ਹਾਲਾਤ ਹੋਜਣਗੇ ਉੱਥੇ ਗੁਰਦਰਸ਼ਨtau ਬੀਬੀ ਸੀਗਤ ਜਿਹੜੀ ਪਿਛਲੇ 25 ਸਾਲ ਤੋਂ ਕਾਂਗਰਸ ਦਾ ਕੰਮ ਕਰਦੀ ਉਹਦਾ ਮੁੰਡਾ ਡਿੰਪਲ ਹੈ ਯੂਥ ਕਾਂਗਰਸ ਦਾ ਵੀ ਪ੍ਰਧਾਨ ਰਿਹਾ ਸਾਰੀ ਉਮਰ ਮਿਹਨਤ ਕਰਦੇ ਰਹੀ ਅੱਜ ਜਦੋਂ ਮੌਕ ਮੌਕਾ ਆਇਆ ਤਾਂ ਇਹ ਇਹ ਬਾਰੋਂ ਜਿਹੜੇ ਕਹਿੰਦੇ ਨੇ ਮੌਸਮੀ ਪੰਛੀ ਆ ਗਏ ਮੌਸਮੀ ਨੇ ਜਿਹੜੇ ਦਰਵਾਦਲ ਹੁੰਦੇ ਨੇ ਮੌਸਮੀਆਂ ਅੱਜ ਕਿਤੇ ਕੱਲ ਕਿਤੇ ਪਰਸੋਂ ਕਿਤੇ ਤੁਹਾਨੂੰ ਸਾਹਿਬ ਜਿਸ ਤਰ੍ਹਾਂ ਹੁਣ ਤੁਸੀਂ ਵੀ ਤੇ ਨਵਜੋਤ ਸਿੰਘ ਸਿੱਧੂ ਕਹ ਲਓ ਕਿ ਪਾਰਟੀ ਦੇ ਵੱਡੇ ਚਿਹਰੇ ਨੇ ਲੋਕ ਸਭਾ ਚੋਣਾਂ ਚ ਪ੍ਰਚਾਰ ਨਹੀਂ ਕਰ ਰਹੇ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਆਪਣਾ ਰੋਸ ਜ਼ਾਹਰ ਕਰੋਗੇ ਜਾਂ ਫਿਰ ਪਾਰਟੀ ਲਈ ਕੋਈ ਦਿੱਤੇ ਨਹੀਂ ਅੱਜ ਬਹੁਤ ਟਾਈਮ ਪਿਆ ਦੇਖੋ ਇਹ ਰਿਵਿਊ ਕਰ ਕਰਨ ਸਿੱਧਾ ਰਿਵਿਊ ਕਰਨਾ ਕਈਆਂ ਨੂੰ ਪਤਾ ਨਹੀਂ ਰਿਪੋਰਟਰ ਵੀ ਇਹ ਸੀਟਾਂ ਹਰ ਰਹੀਆਂ ਸਾਡੀਆਂ ਰਿਵਿਊ ਕੋ ਨਹੀਂ ਕਰਦੇ ਇਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇ ਜਿਹੜਾ ਜਿੱਤ ਸਕਦਾ ਜਲਵਾਦਰੂਆਂ ਨੂੰ ਸਾਡੇ ਸਿਰਾਂ ਤੇ ਬਾਉਣ ਆ ਤੇ ਆਖਰੀ ਸਵਾਲ ਹੈ ਜਿਹੜਾ ਲੋਕ ਚਰਚਾਵਾਂ ਵੀ ਫਿਲਾ ਰਹੇ ਨੇ ਕਿ ਜੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਨਾਲ ਤੇ ਦੂਲੋ ਸਾਹਿਬ ਜਾਂ ਕੋਈ ਹੋਰ ਸਾਥੀ ਭਾਜਪਾ ਦੇ ਸੰਪਰਕ ਚ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਨੇ ਜੀ ਜੈਜੀ ਬੰਦੇ ਦੀ ਸੋਚ ਹੈ ਕੋਹ ਜੀ ਗੱਲ ਕਰਨ ਲੱਗਾ ਬਲਾ ਕਿਉਂਕਿ ਮੌਸਮ ਹੈ ਕਿਸੇ ਟਾਈਮ ਹਰਿਆਣਾ ਬਦਨਾਮ ਹੁੰਦਾ ਸੀ ਆਇਆ ਆਰਾਮ ਗਿਆ ਆਰਾਮ ਚ ਅੱਜ ਉਹ ਬਦਨਾਮ ਪੰਜਾਬ ਬਦਨਾਮ ਹੋ ਗਿਆ ਸਾਡੀ ਪਾਰਟੀ ਨਹੀਂ ਸਾਡੀ ਪਾਰਟੀ ਨੂੰ ਮਰੀ ਵਿਸ਼ਵਾਸ ਰਿਹਾ ਟ੍ਰੈਡੀਸ਼ਨਲ ਬੋਰਡ ਲੀਡਰਸ਼ਿਪ ਤੇ ਟ੍ਰੈਡੀਸ਼ਨਲ ਵਰਕਰ ਤੇ ਵਰਕਰਨੀ ਪਾਰਟੀਆਂ ਨੂੰ ਨਿਰਭਣੀ ਬੀਜੇਪੀ ਵਾਲੇ ਵੀ ਲੱਭਦੇ ਫਿਰਦੇ ਨੇ ਹੈ ਉਹ ਵੀ ਉਹ ਵੀ ਦੇਖ ਰਹੇ ਨੇ ਆਪ ਆਲਿਆਂ ਨੂੰ ਵੀ ਕਿਸੇ ਕਿਸੇ ਪਾਰਟੀ ਦਾ ਹਾਲਤਾ ਦੱਸੋ ਆਪ ਆਲਿਆਂ ਨੇ ਵੀ ਮੰਤਰੀ ਉਹਨਾਂ ਕੋ ਕੈਂਡੀਡੇਟਿੰਗ ਦੀ ਉਹ ਤਾਂ ਇੱਕ ਉਹਨਾਂ ਦਾ ਦਾਅ ਹੋ ਭਰ ਗਿਆ ਕੋਈ ਸਮਾਂ ਸੀ ਜੇ ਸਾਡੇ ਵਾਲੇ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ ਪਾਲਜ ਕਾ ਨੂੰ ਆਉਂਦੇ ਬੀਜੇਪੀ ਪਾਰਟੀਆਂ ਦਾ ਸਾਰਿਆਂ ਦਾ ਬੁਰਾ ਹਾਲ ਹੈ ਇਹਨਾਂ ਨੂੰ ਭਰੋਸਾ ਹੀ ਨਹੀਂ ਆਪਣੇ ਆਤੇ ਜਿਹੜੇ ਪੈਸੇ ਨੇ ਜ਼ਮਾਨੇ ਚ ਦੇਣਾ ਆਪ ਵਾਲੀ ਟੋਪੀ ਲਈ ਫਿਰਦੇ ਤੇ ਅੱਜ ਜਿਹੜੇ ਹੋਰ ਨੇ ਮੌਕਾ ਪਰਤਣੇ ਉਹ ਮੂਰੇ ਨੇ ਜਿਹੜੇ ਟੋਪੀਆਂ ਲਈ ਫਿਰਦੇ ਤੇ ਉਹ ਪਿੱਛੇ ਫਿਰਦੇ ਇਹੀ ਹਾਲ ਸਾਡੀ ਜੇਪੀ ਚ ਹੈ ਬੀਜੇਪੀ ਦੇ ਕਿਸੇ ਲੀਡਰ ਨੂੰ ਚੱਟ ਮੈਨੂੰ ਦੱਸੋ ਸਾਰੀਆਂ ਚੀਜ਼ਾਂ ਤਾਂ ਜਿਹੜੀਆਂ ਬੀਜੇਪੀ ਵੀ ਦੇ ਰਹੀ ਹੈ ਉਹ ਵੀ ਦਲਵਾਦੂਆਂ ਨੂੰ ਦੇ ਰਹੀ ਹੈ ਯਾ ਤਾਂ ਰੇਸ਼ਮ ਦੀ ਹੈ ਆਪ ਵਾਲੀ ਬੀਜੇਪੀ ਸਾਡੇ ਵਾਲੀ ਵੀ ਉਹੀ ਕੰਮ ਕਰ ਰਿਹਾ ਦੇ ਇਸ ਲਈ ਪ੍ਰਮਾਤਮਾ ਜੇ ਕਾਂਗਰਸ ਨੂੰ ਬਚਾਉਣਾ ਹੈ ਕਾਂਗਰਸ ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਚ ਹੈਗੀ ਲੋਕ ਪਿਆਰ ਕਰਦੇ ਨੇ ਕਾਂਗਰਸ ਨੂੰ ਐਸੀ ਗੱਲ ਨਹੀਂ ਹੈ ਅੱਜ ਵੀ ਬੈਠੇ ਨੇ ਜੇ ਲੀਡਰਸ਼ਿਪ ਉਹ ਦਿੱਲੀ ਵਾਲੀ ਸੰਸੀਅਰ ਹੈ ਔਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਕਸੂਰ ਮੈਂ ਇਹਨਾਂ ਨੂੰ ਪਹੁੰਕਾ ਇਹਨਾਂ ਨੂੰ ਪੰਜਾਬ ਦਾ ਪੱਖ ਜਿਹੜਾ ਪੰਜਾਬ ਦੀ ਅਸਲੀਅਤ ਯਾ ਤਾਂ ਇਹ ਸਰੈਂਡਰ ਕਰਕੇ ਦਿੱਲੀ ਵਾਲਿਆਂ ਕੋਲ ਕਿਉਂਕਿ ਸਾਰੇ ਡਿਸੀਜਨ ਤਾਂ ਦਿੱਲੀ ਹੀ ਹੁੰਦੇ ਨੇ ਇਹਨਾਂ ਨੂੰ ਵਕਾਲਤ ਕਰਨੀ ਚਾਹੀਦੀ ਸੀ ਟ੍ਰੈਡੀਸ਼ਨਲ ਕਾਂਗਰਸਮੈਨ ਦੀ ਉਹਨਾਂ ਦੇ ਕੋਕੇ ਇਹ ਨਹੀਂ ਅੱਬੀ ਅਸੀਂ ਇਹਨਾਂ ਨੂੰ ਨਹੀਂ ਚਾਹੀਦਾ ਕਿ ਅਸੀਂ ਉਹ ਟੀਚ ਰਹੀਏ ਜਿੰਨਾ ਤੱਕ ਕੋਲੈਕਟਿਵ ਲੀਡਰਸ਼ਿਪ ਇਕੱਠੀ ਹੋ ਕੇ ਲੜੂਗੀ ਨਹੀਂ ਜੇਕਰ ਟੀਚੋ ਬਾਹਰ ਕੱਢਦੇ ਗਏ ਲੀਡਰਾਂ ਨੂੰ ਤਾਂ ਕਾਂਗਰਸ ਦਾ ਭਾਰ ਗੁਰਾਹਲ ਹੋਇਆ ਪੰਜਾਬ 'ਚ ਨਹੀਂ ਸਾਰੇ ਮੁਲਕ 'ਚ ਹੈ ਐਸਡੀ ਕੇ ਕਾਂਗਰਸ ਨੂੰ ਬਚਾਉਣੀ ਹੈ ਪੰਜਾਬ 'ਚ ਲੋਕ ਚਾਹੁੰਦੇ ਨੇ ਔਰ ਗੱਲਾਂ ਕਰਦੇ ਨੇ ਕਿ ਡਿਟ ਸਟੇਟਾਂ ਦੀ ਵੰਡ ਗਲਤ ਹੋਈ ਹੈ ਸਾਨੂੰ ਬਹੁਤ ਲੋਕਾਂ ਨੇ ਕਿਹਾ ਅੱਜੀ ਇਹ ਇਹ ਜਿਹੜੇ ਉੜਨ ਉੜਤੇ ਪੰਛੀ ਆ ਹਨਾ ਜਿਹੜੇ ਤਿੰਨ ਤਨ ਬੱਦਲ ਦੀਆਂ ਪਾਰਟੀਆਂ ਇਹਨਾਂ ਤੇ ਭਰੋਸਾ ਕਿਉਂ ਕਰਦੇ ਨੂੰ ਇਹਹੀ ਆ ਵੀ ਉਹ ਫਰਚਾ ਕਰਨ ਦੇ ਕਾਬਿਲ ਜਿਹੜਾ ਵਰਕਰ ਹੈ ਵਰਕਰ ਜਿਹੜਾ ਟ੍ਰੈਡੀਸ਼ਨਲ ਵਰਕਰ ਹੈ ਉਹ ਸੀਗਾ ਪੈਸੇ ਨਹੀਂ ਖਰਚ ਸਕਦਾ ਇਲੈਕਸ਼ਨ ਦੇ ਪਰ ਲੋਕਾਂ ਦਾ ਜਾਜੂਬਾ ਤਾਂ ਉਹਨਾਂ ਦੇ ਨਾਲ ਹੈ ਕਈ ਵਾਰੀ ਇਹੀ ਜੀ ਗੱਲ ਹੁੰਦੀ ਹੈ ਲੋਕ ਲੜਾਉਂਦੇ ਹੁੰਦੇ ਨੇ ਸਾਸੀ ਲੜਦੇ ਰਹੇ ਐ ਸਾਨੂੰ ਲੋਕ ਲੜਾਉਂਦੇ ਰਹੇ ਐ ਅੱਗੇ ਪੈਸੇ ਆ ਕਨਸਿਡਰੇਸ਼ਨ ਨਹੀਂ ਸੀ ਹਿੰਦੀ ਇਲੈਕਸ਼ਨ ਲੜਨ ਚ ਅੱਗੇ ਨਹੀਂ ਸੀ ਅੱਗੇ ਸਨੀਅਰਿਟੀ ਦੇਖੀ ਜਾਂਦੀ ਸੀ ਵੀ ਕਾਂਗਰਸ ਕਿੰਨੇ ਸਾਲ ਕੰਮ ਕੀਤਾ ਲੋਕ ਚਾਹੁੰਦੇ ਨਹੀਂ ਹੁਣ ਆ ਜਿਹੜਾ ਸਰਵੇ ਇਹ ਵੀ ਪੇਕਣ ਤੂੰ ਜਾ ਕਿਸੇ ਨੂੰ ਪਟਣਾ ਹੁੰਦਾ ਕਹਿੰਦੇ ਤੇਰੇ ਖਿਲਾਫ ਸਰੋਵੇ ਹੈ ਅੱਗੇ ਤੈਨੂੰ ਹਰ ਹਲਕਾ ਇੰਚਾਰਜ ਨਹੀਂ ਕਹੁੰਦੇ ਅੱਧੇ ਹਲਕਾ ਇੰਚਾਰਜਿਆਂ ਤੇ ਤਾਂ ਰੌਲਾ ਪਿਆ ਹੋਇਆ ਵੀ ਸਾਨੂੰ ਤਾਂ ਪੁੱਛੀਏ ਭਾਈ ਜੀ ਇਹੋ ਕਰਕੇ ਲੀਡਰਾਂ ਦੀ ਆਪਣੀ ਲਾਈਫ ਤੇ ਲਾਏ ਜਿਹੜਾ ਵੱਧ ਚਮਟਾਗਦੀ ਕਰਦਾ ਹੈ ਇਹ ਤਾਂ ਬਾਕੀ ਦਾwidehat ਪਤਾ ਹੁਣ ਲੋਕ ਦੇਣਗੇ ਇਸ ਕਰਕੇ ਮੈਂਦੀ ਅਪੀਲ ਹੈ ਹਾਈ ਕਮਾਂਡ ਕਾਂਗਰਸ ਤੋਂ ਬਲੋ ਵਰਕਰਾਂ ਦੀ ਮੇਰੀ ਆਵਾਜ਼ ਵਰਕਰਾਂ ਦੀ ਹੈ ਕਿਉਂਕਿ ਮੈਨੂੰ ਵੀ 60 ਸਾਲ ਹੋ ਗਏ ਕਾਂਗਰਸ 15 ਸਾਲ ਦੀ ਉਮਰ ਚ ਕਾਂਗਰਸ ਕੰਮ ਕਰਦਾ ਮੈਂ ਉਹਨਾਂ ਦੀਆਂ ਭਾਵਨਾਵਾਂ ਪਛਾਈਆਂ ਸੋਨੀਆ ਗਾਂਧੀ ਕੋ ਫੜ ਗਈ ਜੀ ਕੋ ਰਾਹੁਲ ਜੀ ਕੋ ਹਾਂ ਜੀ ਬੈਨੂ ਗੋਪਾਲ ਪੰਜਾਬ ਦਾ ਇੰਚਾਰ ਦੇ ਉਹਨੂੰ ਮਿਲ ਕੇ ਵੀ ਦੱਸਿਆ ਜੇ ਫੇਰ ਵੀ ਉਹਨਾਂ ਨੂੰ ਇਹ ਇਹ ਮੈਂ ਤੇ ਇੱਕ ਦਲ ਕਹੀਏ ਜੇ ਸੰਸੀਰੋਂ ਪੰਜਾਬ ਚ ਕਾਂਗਰਸ ਬਚਾਉਣੀ ਹੈ ਸਾ ਤੁਹਾਨੂੰ ਇਹ ਆਪਰੇਸ਼ਨ ਕਰਨਾ ਪਊਗਾ